ਹੈਗੀ ਭਾਈ organic ਵਾਲੀ ਆਪਣੀ।
ਪੂਰਾ ਜੰਮ ਹੈ।
ਪੂਰਾ ਜਾਮਾ ਹੱਥ ਨਾਲ ਵਜਾਈ ਹੈ ਇਹ।
ਹਾਂ।
ਕੱਲਾ ਕੱਲਾ ਦਾਣਾ ਮੈਂ ਤਾਂ ਪੂਰਾ ਪ੍ਰੋਪਰ।
ਐਨ ਵਧੀਆ ਜੰਮਿਆ ਹੋਇਆ। ਇਹ ਕਿਹੜਾ ਵੀ ਹੱਥ ਮੈਂ ਝੋਲੀ ਹੱਥ ਪਾ ਲਿਆ ਵੀ ਰੁਕ ਗਿਆ ਦਾਣਾ।
ਨਾ।
ਇਹ ਤਾਂ ਬਰਾਬਰ ਸਿੱਟੀ ਜਾਂਦੀ ਹੈ। ਹੋ।
ਬਹੁਤ ਨਾ ਨਾ।
ਹਾਂ। ਸਤਿ ਸ਼੍ਰੀ ਅਕਾਲ ਜੀ। ਬਾਜੀ ਭਾਈ ਜਵੀ ਚ ਰੇਅ। ਅਸ ਵੀ ਕਹਿੰਦਾ ਮੈਂ ਆਉਂਦਾ ਇਹ ਆਇਆ ਹੈ ਨਹੀਂ ਹੁਣ ਤਾਈਂ। ਮੈਂ ਮੋਟਰ ਛੱਡ ਦੇ ਨਾਲੇ ਬੂਟਿਆਂ ਨੂੰ ਉੱਧਰ ਉੱਧਰ ਚਲਾ ਦੂੰਗਾ ਬੂਟਿਆਂ ਨੂੰ। ਹੁਣ ਲਾਈਟ ਆਈ ਵੀ ਆ, ਰਾਤ ਨੂੰ ਆ ਗਈ ਸਾਰੇ ਰਾਤ ਮੈਂ ਫੁੱਲ ਕਰ ਦੇਣੇ ਉਹਨੇ, ਟਕਾ ਡੂਰ ਭਰ ਦੇਣੇ ਜੇ ਰਾਤ ਨੂੰ ਚੱਲ ਪਈ ਲਾਈਟ। ਸਵੇਰੇ ਮੈਂ ਆ ਕੇ ਦੇਖ ਲੂੰਗੇ। ਮੰਡਵਾ ਵੀ ਤਾਂ ਲਾਉਣਾ ਹੀ ਆ ਰਾਤ ਨੂੰ, ਇੱਧਰ ਵੀ ਚੱਲ ਗੈਲੇ ਘੁੰਮੀ ਜਾਉਂਗੇ, ਹੋਰ ਕਿਆ ਕਰਨਾ ਹੈ ਕਿ ਨਹੀਂ? ਇੱਧਰ ਵੀ ਉੱਧਰ ਦੋ ਬੱਲੇ ਛੱਡ ਦੇਣੀ ਆ, ਪਾਣੀ ਇੱਥੇ ਨੂੰ ਪਾ ਦੇਣਾ ਜਿਹੜਾ ਫਾਲਤੂ ਜਿਹਾ ਹੋਇਆ ਏ ਆ, ਨੱਕਾ ਬੰਦ ਕਰਕੇ ਆਏ, ਫੇਰ ਉੱਧਰ ਪੈ ਜਾਊਗਾ ਪਸੀਨ ਕਿੰਨੀ। ਇੱਧਰ ਆਪਣਾ ਜਿਹੜਾ ਉਹਦਾ ਇੱਥੇ ਜਾਊਗਾ ਗੰਨੇ 'ਚ ਪੈ ਜਾਊਗਾ। ਹੁਣ ਤਾਂ ਪੈਪ ਸਵਾਰੇ ਦਿੱਤਾ, ਦੇਖਾਂ ਹੁਣ ਕੱਢਾਂ ਇਹਨੂੰ। ਹੋਰ ਹੈਗਾ ਡਲੇ ਬਣੇ ਪਏ ਰੇਹ ਦੇ ਵੀ, ਪੁਰਾਣਾ ਰੇਹ ਹੈ, ਮੈਂ ਕਿਹਾ ਲਾ ਦੇ ਇਹਨੂੰ ਪਹਿਲਾਂ ਕੰਦੀ। ਹੁਣ ਚਾਰ ਪੰਜ ਟੋਟੇ ਪਏ ਤੇ। ਉਹ ਵਾਹਿਗੁਰੂ।
ਮੈਂ ਡਲਾ ਪੈ ਗਿਆ ਇਹਨੂੰ। ਵੀ ਥੋੜਾ ਟਾਈਮ ਹੋ ਜਾਵੇ ਨਾ, ਡਲਾ ਜਿਹਾ ਪੈ ਜਾਂਦਾ, ਫੁੱਟ ਤਾਂ ਜਾਂਦਾ ਹੱਥ ਨਾਲੇ, ਕੋਈ ਕੋਈ ਕੈੜਾ ਲੈ ਨਹੀਂ ਆਇਓ ਫੁੱਟੀ ਜਾਂਦਾ ਬਸ। ਪਹਿਲਾਂ ਹੀ ਭੰਨ ਲਵਾਂ, ਫੇਰ ਕਾਹਨੂੰ ਖੜਤ ਪਾਉਣੀ ਐ। ਫੇਰ ਤਾਂ ਜੇ ਇੱਕ ਵਾਰੀ ਰੇਤ ਫੜ ਲਈ ਫੇਰ ਥੋੜੋ ਖੜਦਾ ਆਪਾਂ ਨੇ, ਇਹ ਤਾਂ ਸਿਰੇ ਲਾ ਕੇ ਛੱਡੂਗੇ ਕੰਮ। ਪਹਿਲਾਂ ਹੀ 10 ਮਿੰਟ ਲੱਗ ਜੂਗੇ ਡਲੇ ਭੰਨਣੇ ਨੂੰ ਬਸ। ਨਾ ਤੇ ਗਿਆ ਸਾਰਾ ਸਾਰੇ ਥੋੜਾ ਜਿਹਾ ਰਹਿ ਗਿਆ। ਆਏ ਹਾਏ, ਲਾਓ ਭਾਈ ਇਹਨੂੰ ਲੱਗੂਗਾ ਰੇ ਜਵੀ ਨੂੰ ਲੱਗੂਗਾ, ਧਾਨ ਨਾਲ ਲੱਗੂਗਾ। ਇਹ ਨਹੀਂ ਸੋ ਆਏਗਾ ਹੁਣ, ਧਾਨ ਵੀ ਬਹੁਤ ਹੈ, ਪਤਾ ਨਹੀਂ ਖਤਮ ਹੋਣ ਲੱਗ ਗਏ ਹੁਣ, ਬਸ ਹੋ ਜਾਣੇ ਖਤਮ ਹੋਣੇ ਇਹ।
ਕੰਮ ਮੁੱਕੇ ਤੇ ਬੰਦਾ ਆ ਗਿਆ।
ਬੰਦਾ ਕਹਿੰਦਾ ਮੇਰਾ ਕਿਆਰਾ ਹੀ ਹੁਣ ਭਰਿਆ ਏ।
ਉਹ ਕਿਆਰਾ ਬਹੁਤ ਚੌੜਾ ਦਾ ਉਹ ਲੱਗਦਾ ਤਾਂ ਉਹ।
ਮੈਂ ਕਿਹਾ ਨਾ ਉਹਦਾ 10 ਮਿੰਟ ਮੈਂ ਪਾਤਾ ਤਾਂ ਬਸ। ਹੋ
ਫਿਰ ਤੁਸੀਂ ਜਦੇ ਆ ਕੇ ਲਾਗੇ ਪਾਉਣ, ਅੱਧਾ ਕਿਆਰਾ ਹੋਤਾ ਜਾਂ ਤੁਸੀਂ ਆਏ ਉੱਥੇ ਤੇ
ਉਹ ਅਸੀਂ ਨਹੀਂ ਖੜਦੇ, ਤੈਨੂੰ ਪਤਾ ਫਿਰ।
ਕਿੱਡਾ ਦਾ ਕਿਆਰਾ ਉਹ।
ਆਹ ਮੌਸਮ ਇਹੋ ਜਿਹਾ ਵੀ ਬੰਦਾ ਖੜਦਾ ਹੀ ਨਹੀਂ।
ਹੈਂ
ਜੇ ਬੰਦਾ ਖੜ ਗਿਆ ਮੌਸਮ ਦਿਨ ਗਿਆ,
ਬਾਬੇ ਤਾਂ ਗਿਆ, ਇਹ ਤਾਂ ਦਿਨ ਗਿਆ, ਡੁੱਬ ਗਿਆ ਦਿਨ ਫਿਰ।
ਆ ਜਬੀ ਖਾਸੀ ਇੱਧਰ ਇੱਥੇ ਸਾਲੀ ਜਬੀ ਨਹੀਂ ਲੱਗਦੀ ਮਿੰਦਾ ਨੇ ਆ।
ਇਹ ਤਾਂ ਖੜਨੇ ਵਾਲਾ ਟਾਈਮ ਹੀ ਨਹੀਂ।
ਆ ਤਾਂ ਨਾ ਉਰੇ ਉਰੇ ਦੀ ਜੀਰੀ ਗਈ ਵੀ ਦੀ ਆਹ ਆਹ ਨਾ ਥੋੜਾ ਇੱਥੇ ਆਹ ਦਬਿਆ ਹੋਇਆ ਤਾਂ ਕੰਮ ਇੰਨਾ
ਧਾਨ ਆ ਜਿਹੜੀ ਉੱਪਰ ਉੱਪਰ ਹਾਂ ਜਵੀ ਉਹ ਆ ਬਸ, ਹੇਠਾਂ ਧਾਨ ਆ।
ਬਸ। ਇੱਧਰ ਧਾਨ ਬਾਹੂਗਾ ਦੇ ਵਿੱਚ ਧਾਨਾਂ ਨੇ ਜਵੀ ਨਹੀਂ ਲੈ ਲਈ ਹੱਥ ਕਰਕੇ, ਧਾਨਾਂ ਨੇ ਜਵੀ ਲੈ ਲਈ
ਜਬੀ ਹੈਗੀ ਆ ਵਿੱਚ ਧਾਨਾਂ ਦੇ ਬਰਾਬਰੇ ਖੜੀ ਹਲੇ ਉਹ।
ਦੋ ਦਾ ਕੰਮ ਧਾਨ ਜ਼ਿਆਦਾ ਹੀ ਆ ਵਿੱਚ ਜਵੀ ਨਾਲੋਂ
ਹੈ ਬਾਈ।
ਜ਼ਿਆਦਾ ਹੈ ਕੰਮ।
ਉਹ ਮੋਟਰ ਛੱਡ ਦੇ ਬੂਟਿਆਂ ਨੂੰ
ਹਾਂ ਚਲਾ ਨਹੀਂ ਆਇਆ ਚੱਕ
ਆ ਪਾ ਕੇ ਝੋਲੀ ਉੱਤੇ ਛੱਡ ਦਿੰਦੇ ਆ ਬੂਟਿਆਂ ਨੂੰ।
ਆਇਆ ਆ ਜਾ।
ਰਾਤ ਰਾਤ ਬੁਲਾ ਲੈਂਦੇ ਬੀਜਦੇ ਨੇ ਸਾਰੇ 6 ਵਿੱਘੇ ਲਈ। ਉੱਥੇ ਕਿਹੜਾ ਖਤਰਾ ਵੀ ਕਿਸੇ ਦੀ ਕਣਕ ਆਉਣ ਵਾਲੇ ਪਈ ਜਾਣ ਤੇਰਾ ਖੁੱਲਾ ਹੀ ਜਾਣਾ ਹੀ ਆ ਮੰਡ ਨੂੰ। ਇੱਥੇ ਵੀ ਗੇੜਾ ਮਾਰ ਲੂੰਗਾ, ਇੱਥੇ ਨੂੰ ਰੱਖਣਾ ਹੈ ਕਿ ਨਹੀਂ। ਰਸਤੇ ਵੀ ਪੈਂਦੀ ਮੋਟਰ, ਇਹ ਕਿਹੜੇ ਇੱਥੇ ਗਾਹਾਂ ਚੀਨ ਚ ਪੈਂਦੀ ਆ, ਰਸਤੇ ਵੀ ਪੈਣੀ ਆ। ਹਾਂ ਜੀ ਦੇਖੀਏ ਹੁਣ ਫੇਰ ਆ ਤਾਂ ਨੱਠ ਗਈ, ਇੱਕ ਚ ਲਾ ਕੇ ਆਂਦੀ ਤੇ ਦੌੜ ਗਈ, ਮੰਡ ਦੂਜੀ ਦਾ ਪਤਾ ਨਹੀਂ ਮੰਡ ਵਾਲੀ ਦਾ। ਤੇਰਾ ਤਾਂ ਭਰ ਗਿਆ, ਬੰਦ ਕਰਿਆ ਆ।
ਭਰ ਗਿਆ। ਹਾਂ
ਸਾਰੀ ਰਾਤ ਅੱਜ ਹੋਰ ਲੱਗੂਗੀ ਇੱਕ।
ਅੱਛਾ, 1 ਵਜੇ ਬੰਦ ਕਰਤੀ ਸੀ, 1:15, 1:30 ਵਜੇ। ਹਾਂ ਹਾਂ, 1:30 1:45।
ਵਾਹ ਹੋਈ ਮੇਰੀ ਗੱਲ ਸੁਣ ਲੈ, ਤੇਰੇ 2.5 ਕਿੱਲੇ ਆ,
ਹਾਂ ਸਹੀ।
2:30 ਭਰ ਗਏ ਹੁਣ, 2:30 ਨੂੰ ਸਾਡੀ ਰਾਤ ਵਾਲਾ ਦਿਨ ਫੇਰ ਲੱਗਣਾ।
ਹੂੰ। ਹਾਂ,
ਕੱਲ ਨੂੰ 1 ਵਜੇ ਨੂੰ ਸਾਡੀ ਭਰ ਜੂਗੀ ਬਸ, ਹੈ ਕਿ ਨਹੀਂ?
ਕੱਲ ਭਰ ਜੂਗੀ। ਅੱਜ ਰਾਤ ਨੂੰ ਘੋਲ ਨਾ ਕਰੀ।
ਰਾਤ ਨੂੰ ਤਾਂ ਲਾਉਣਾ ਯਾਰ, ਤਾਂ ਹੀ ਗੱਲ ਬਣਨੀ ਹੈ।
ਹਾਂ ਹਾਂ ਹਾਂ, ਆੜਿਆ ਗੇੜੇ ਬਹੁਤ ਵੱਜਦੇ ਐ।
ਇੱਕਣਾ ਦਾ ਕਿਹੜਾ ਘੁੰਮੀ ਜਾਊਗਾ ਰੋਜ਼ ਰਾਤ ਨੂੰ?
ਹੋਰ ਕਿਆ।
ਗੱਡੀ ਉਹ ਲੈ ਜਾਣੀ ਆ, ਗੱਡੀ ਦਾ ਸਿੱਟ ਕੇ ਸੀਟ ਪਿੱਛੇ ਨੂੰ ਰਜਾਈ ਪਈ ਐ, ਇੱਕ ਕੰਬਲ ਲੈ ਜਾਣਾ ਨਾ, ਠੀਕ ਐ।
ਬਸ ਠੀਕ ਆ, ਉਰੀ ਖੜੀ ਰਹਿਣ ਦੇ। ਠੀਕ ਹੈ। ਹਾਂ
ਆਪਣਾ ਪਿੱਛੇ ਪਏ ਰਹਿਣਾ, ਆਪਣਾ ਸ਼ਟਰ ਜਿਹਾ ਸਿੱਟ ਲਾ, ਨਹੀਂ ਨੱਕਾ ਮੋੜ ਕੇ ਨਹੀਂ ਚੱਕ ਦੇ ਉੱਪਰ ਨੂੰ ਬਸ, ਜਾਂ ਨੱਕਾ ਮੋੜਨ ਜਾਣਾ ਬੈਗ ਲਾ ਲੈਣੀ ਆਏ ਗੱਡੀ ਮੋਟਰ ਕਿੰਨੀ ਨੂੰ, ਠੀਕ ਨਹੀਂ ਗੱਲ?
ਹਾਂ ਹਾਂ। ਅੱਛਾ, ਪਿੱਛੇ ਵੀ ਉਹਦੇ। ਠੀਕ ਹੈ। ਨਾ ਨਾ, ਵਧੀਆ ਵਧੀਆ।
ਹੋਰ ਕਿਆ, ਸਰਜ ਲਾਈਟ ਆਈ ਉਹ ਲੈ ਜੂਗੇ, ਬਥੇਰਾ ਜਾਣਨਾ ਉਹਦਾ।
ਹੂੰ ਹੂੰ, ਆਪਣੇ ਪੈਰ ਧੋ ਕੇ ਆਪਣੇ ਵਿੱਚ ਵੜ ਜਾ ਬਾਹਰ।
ਹੋਰ ਕਿਆ, ਆਪਣਾ ਵਿੱਚ ਪੈ ਜਾ ਆਰਾਮ ਨਾਲ, ਹਵਾ ਤੇ ਹੀ ਹੈ, ਠੰਡ ਤੇ।
ਹਾਂ ਹਾਂ ਹਾਂ, ਵਧੀਆ ਯਾਰ, ਕੰਮ ਨਿਬੜਦਾ ਏ।
ਕੱਪੜਾ ਮੋਟਾ, ਉਹ ਮੋਟਾ ਕੱਪੜਾ ਪਾਇਆ ਵਾ ਹੋਵੇ ਫੇਰ ਨਹੀਂ ਠੰਡ ਲੱਗਦੀ ਯਾਰ।
ਅੱਛਾ, ਇੱਕ ਹੋਰ ਦੇਖ ਲੈ, ਰਾਤ ਨੂੰ ਪਾਣੀ 'ਚ ਘੁੰਮੀ ਜਾ, ਠੰਡ ਵੀ ਨੀ ਲੱਗਦੀ।
ਲੈ ਫੇਰ ਤਾਂ ਪਾਣੀ ਮੈਂ ਬਣਨ ਜੀ ਕਰਦਾ, ਪਾਣੀ ਕੋਸਾ ਹੁੰਦਾ ਰਾਤ ਨੂੰ, ਹੋਰ ਕੋਸਾ ਹੁੰਦਾ ਪਾਣੀ,
ਹਾਂ, ਨਿੱਘਾ ਨਿੱਘਾ ਜਿਹਾ ਪਾਣੀ ਹੁੰਦਾ। ਉਹ ਮੈਂ ਕਹਿੰਦਾ ਜੁੱਤੀ 'ਚ ਪਾਣੀ ਪਾਈ ਫਿਰਦਾ, ਆਡੀਆਂ ਦੇਖ ਲੈ ਕਿੰਨੀਆਂ ਸਾਫ਼ ਹੋਈਆਂ ਪਈਆਂ ਨੇ, ਚਿੱਟੇ ਪਏ ਪੈਰ।
ਸਾਫ਼ ਹੋ ਜਾਂਦੀ ਆ ਬਾਈ, ਸਾਫ਼ ਹੋ ਜਾਂਦੀ ਆ। ਚਾਹੀਦੀ ਰਾਤ ਨੂੰ ਜੁੱਤੀ ਉਹ ਹੈ।
ਜੁੱਤੀ ਦਾ ਬਹੁਤ ਫਾਇਦਾ ਏ, ਮੈਂ ਨੀ ਜੁੱਤੀ ਖੋਲਦਾ।
ਰਾਤ ਨੂੰ ਜੁੱਤੀ ਚਾਹੀਦੀ ਆ। ਤੁਹਾਡੀ ਸੀ ਵਧੀਆ?
ਵਧੀਆ ਵੀਰੇ।
ਹਾਂ ਠੀਕ ਹੈ, ਠੀਕ ਹੈ, ਚਾਹੀਦਾ ਹੈ।
ਹੂੰ ਹੂੰ।
ਮੈਂ ਬੋਲਟੇ ਚੱਕੀ ਫਿਰਦਾ ਅੱਜ।
ਕੌਣ ਅੱਲਾ ਹੁਣ ਬੈਠਾ ਸਵੇਰ ਦਾ ਮੈਂ, ਮੈਨੂੰ ਬੋਲਟਰ ਮੈਂ ਤੇ ਨਹੀਂ ਚੱਲਦਾ ਯਾਰ ਇਹ।
ਤੂੰ? ਅੱਛਾ।
ਆਹ ਠੀਕ ਆ, ਮਨ ਤਾਂ ਪਲਟੀਨਾ ਜਾ, ਇਹ ਤਾਂ ਸਾਲਾ ਖਿੱਚਣਾ ਮੋੜਨਾ ਹੀ ਬਹੁਤ ਔਖਾ ਹੈ।
ਹਾਂ, ਇਹ ਤਾਂ ਹੈ।
ਹੋ ਜੇ ਸਟਾਰਟ ਹੋ ਗਿਆ ਫਿਰ ਇਹਦੇ ਵਰਗੀ ਸਵਾਰੀ ਨਹੀਂ ਕੋਈ।
ਹਾਂ, ਪਰ ਪੱਕਾ
ਸਾਲਾ ਬੈਕ ਮਾਰਦਾ ਬਾਜੀ, ਮੈਂ ਗੋਡਾ ਹੈਂਡਲ ਨਾ ਭਰਦਾ ਉਰੇ
ਹੈਂਡਲ ਥੋੜਾ ਮੋੜ ਕੇ ਰੱਖੇ, ਹੈਂਡਲ ਮਾੜਾ ਜਿਹਾ ਮੋੜ ਕੇ ਰੱਖੇ ਜਾਂ ਸਟਾਰਟ ਕਰਨਾ।
ਹੈਂ। ਹਾਂ ਇਹ ਤਾਂ ਠੀਕ ਹੈ, ਯਾਨੀ ਬਾਟ ਬਹੁਤ ਵੜਦਾ ਇਹ,
ਹੂੰ, ਬਾਹਰ ਨੂੰ ਨਜ਼ਾਰਾ ਏ।
ਬਾਟ ਨੂੰ ਨਜ਼ਾਰਾ ਇਹਦਾ। ਚਲਾਈ ਫਿਰ ਚਲਾਉਂਦਾ ਬੰਦਾ ਥੱਕਦਾ ਵੀ ਨਹੀਂ, ਜੇ ਚਲਾਈ ਚਲਾਉਣਾ ਹੈ ਫੇਰ ਵੀ ਨਹੀਂ ਥੱਕਦਾ ਕਿ ਜਿੱਦੀ ਪਰਚੀ ਬਾਟ ਵੱਢਿਆ ਹੈ ਕਿ ਨਹੀਂ?
ਹੂੰ। ਇੱਕ ਵਾਰ ਮੈਂ ਗਿਆ ਵੀ ਤਾਂ ਮੋਟਰਸਾਈਕਲ ਪਰ ਹਰਿਆਣੇ ਨੂੰ
ਲੈ ਹਰਿਆਣੇ ਤੋਂ ਬਹੁਤ ਵਾਰੀ ਆਇਆ।
ਬੁਲਟ ਪਰੇ।
ਹਾਂ ਇਹਦੇ ਤੋਂ ਕਿਆ ਲੱਗਦਾ ਹੈ?
ਇਹ ਹੇਮਕੁੰਟ ਜਾ ਉੱਥੇ ਪਲਟੀਨੇ ਪਰ ਹੇਮਕੁੰਟ ਜਾ।
ਇਹ ਉਹਦਾ ਬਲੱਡ ਜਾ ਨਾ, ਹਰਿਆਣੇ ਨੂੰ ਲੈ ਕੇ ਤਾਂ ਮੈਂ ਕਹਿੰਦਾ ਇੱਕ ਦੋ ਵਾਰ ਤੋਂ।
ਹੇਮਕੁੰਟ ਆ ਪਲਟੀ ਨਾਲੇ ਕਹਿੰਦੇ ਹੇਮਕੁੰਟ ਨੂੰ ਮੈਂ ਦੋ ਤਿੰਨ ਵਾਰੀ ਆਇਆ ਇਹਦੇ ਨਾਲ।
ਹਾਂ ਹਾਂ,
ਇਹ ਤਾਂ ਸਾਜਰੇ ਸਾਜਰੇ ਹੱਕ ਦੇ ਰੜਕ ਖਾਲੀ ਹੁੰਦੀ ਬਸ, ਉੱਤੋਂ ਸਾਡੇ ਸਾਜਰੇ ਫੇਰ ਨਿਕਲਿਆ ਆਪਣਾ 5 ਵਜੇ ਤੇ ਤੁਰਿਆ ਉੱਥੇ ਤੇ ਬੰਦਾ 8:30 9 ਵਜੇ ਨੂੰ ਘਰਾਂ ਜਮਨਾ ਨਗਰ ਰੋਡ ਤੇ ਰੋਡ ਹੁੰਦਾ ਖਾਲੀ, ਕੁਝ ਨਹੀਂ ਮਿਲਦਾ ਹੈਗਾ, ਆਪਣਾ ਦੱਬੀ ਜਾਈ ਆ।
ਇਹ ਤਾਂ ਹੈ। ਹੂੰ। ਹਾਂ, ਇਹ ਤਾਂ ਹੈ।
ਜਦ ਫਿਰ ਦਫ਼ਤਰਾਂ ਦਾ ਟਾਈਮ ਹੁੰਦਾ ਫੇਰ ਸਾਲਾ ਧੱਕਾ ਪੈਂਦਾ ਹਰੇਕ ਪਾਸੇ, ਫੇਰ ਭੀੜ ਹੋ ਜਾਂਦੀ ਹੈ।
ਹਾਂ, ਫੇਰ ਭੀੜ ਹੋ ਜਾਂਦੀ ਹੈ।
ਜਾਂ ਸਕੂਲਾਂ ਦਾ ਟਾਈਮ ਹੋ ਗਿਆ, ਦਫ਼ਤਰਾਂ ਦਾ ਟਾਈਮ ਹੋ ਗਿਆ, ਫੇਰ ਭੀੜ ਹੋਣ ਲੱਗਦੀ ਹੈ। ਐਨੇ ਤਾਂ ਬੰਦਾ ਘਰ ਆ ਵੜਦਾ,
ਹਾਂ ਹਾਂ,
ਬਸ ਬਸ।
ਠੀਕ ਨਹੀਂ?
ਇਹ ਤਾਂ ਹੈ।
ਹਾਂ
ਕਿਉਂ ਕਿਆ ਕਰਨਾ?
ਹੁਣ ਮੈਂ ਵੇਖ, ਮੈਂ ਰੇਹ ਤਾਂ ਪਾਤਾ ਜਵੀ ਚ, ਠੀਕ ਹੈ। ਆ ਪਸੀਨ ਮੈਂ ਛੱਡ ਦਵਾਂ ਥੋੜਾ ਜਿਹਾ ਰੇ ਇਹਨੂੰ ਵੀ ਹੁਣ ਹੈ ਬਾ ਹੋ ਜਾਣਾ 2-4 ਦਿਨ।
ਬਾ ਹੋ ਗਿਆ ਵਾਢੇ ਜੋਗਾ, ਹੋ ਗਿਆ ਵਾਢੇ ਜੋਗਾ।
ਮੈਂ ਤਾਂ ਹੀ ਕਹਿੰਦਾ ਮੈਂ ਹੁਣ ਸਿੱਟਦੀ, ਫਿਰ ਉਹਦੇ ਬਾਅਦ ਸਿੱਟਣਾ ਨਹੀਂ ਰਹੀ ਮੈਂ ਇੱਕ ਰੇ ਹੁਣ ਸਿੱਟਣਾ, ਉਹਦੇ ਬਾਅਦ ਜਾਨੀਆਂ ਵਾਢਾਂਗੇ, ਉਹਦੇ ਬਾਅਦ ਰੇਹ ਨਹੀਂ ਸਿੱਟਣਾ, ਇਹਨੂੰ ਬੰਦੇ ਰੱਖਣਾ ਰੇ ਫਰੀ ਦਾ, ਠੀਕ ਨਹੀਂ?
ਹਾਂ ਹਾਂ, ਠੀਕ ਹੈ। ਹੂੰ।
ਫਿਰ ਪਾਣੀ ਪੂਣੀ ਵੀ ਲੱਗ ਜੂਗਾ ਫਿਰ ਮਾੜਾ ਮੋਟਾ ਹੁਣ, ਜੇ ਹੁਣ ਗਿਰਿਆ ਵਾ ਹੋਊਗਾ ਰੇ ਪਾਣੀ ਲਾ ਦੇ 2-3 ਦਿਨ ਨੂੰ, ਠੀਕ ਨਹੀਂ?
ਹਾਂ ਹਾਂ।
ਹਾਂ ਚਲ ਹੁਣ ਲਿਆਵਾਂ ਜਾ ਕੇ, ਲਿਆਵਾਂ ਝੋਲੀ ਭਰ ਕੇ।
ਹੂੰ।
ਆਹੋ। ਜੱਟ ਦੀ ਤਾਂ ਸਾਲੀ ਕੱਛ ਮਾਇਆ ਝੋਲੀ ਆ ਕਹੀ ਇਹੀ ਰਹਿਣੀ ਹੈ। ਮੂਹਰੇ ਜਿਹੜੀ ਵੀ ਰਹਿਣੀ ਹੈ। ਹੈਂ?
ਹਾਂ ਹਾਂ,
ਮੂਹਰੇ ਜਿਹੜੀ ਵੀ ਰਹਿਣੀ ਹੈ। ਐ ਮੈਨੂੰ ਗਿਰਾ ਜਾਂਦਾ ਬਹੁਤ ਭੁਲੇਖਾ ਪੈਂਦਾ ਸਾਲਾ। ਸੈਲਫ ਸਟਾਰਟ ਹੀ ਚਾਹੀਦਾ ਇਹ ਵੀ। ਇਹਦੀ ਬ੍ਰੇਕ ਪਾ ਜਾਂਦੀ, ਬ੍ਰੇਕ ਲੈਦਰ ਨਹੀਂ ਹੈਗੇ ਇਹਦੇ।
ਰੋਬ ਹੈਗਾ ਵੈਸੇ ਇਹਦਾ, ਬੋਲਟ ਦਾ ਰੋਬ ਹੈਗਾ ਬੰਦੇ ਦਾ।
ਹੈ ਹੋਊਗਾ ਨਾ 2 ਲੱਖ ਦਾ ਹੈ, ਰੋਬ ਦਾ ਹੋਣਾ ਹੀ ਹੈ। 2 ਲੱਖ ਦਾ ਹੁਣ ਇਹ। ਅਸੀਂ ਲਿਆਏ ਤੇ 1,35,000 ਨੂੰ, 30 ਨੂੰ।
ਹਾਂ,
ਹੁਣ 2 ਲੱਖ ਦੀ ਕੀਮਤ ਹੈ, 2 ਤੋਂ ਉੱਪਰ ਹੋਊਗਾ ਇਹ। ਫੇਰ ਇਹ ਤਾਂ ਕਹਿੰਦਾ ਵੇਚ ਦਈਏ, ਮੈਂ ਕਿਹਾ ਲੋੜ ਤਕੜਾ ਤੇਰਾ ਕੋਈ ਠੀਕ ਨਹੀਂ।
ਕਰ ਵਧੀਆ ਆਇਆ ਤਾਂ ਹੈ ਬੋਲਟ ਖੜਾ ਏ।
ਜਦੇ ਸ਼ੌਂਕ ਵਾਲਾ ਕਿਹੜਾ ਲਾਏ ਹੋ ਜਾਂਦਾ। ਖੜਾ ਹੈ, ਖੜਾ ਹੈ ਸਾਲਾ, ਸਾਲ ਬਾਅਦ ਸਟਾਰਟ ਕਰਿਆ ਹੁਣ ਬੈਟਰੀ ਰੱਖ ਕੇ ਇਹ ਖੜਾ ਹੀ ਤਾਂ ਥੋੜੀ ਜਿਹਾ ਬ੍ਰੇਕ ਵਾਲਾ ਕੰਮ ਹੁੰਦਾ, ਬ੍ਰੇਕ ਪਾ ਜਾਂਦਾ।
ਫੇਰ
ਹਾਂ, ਉਹ ਠੀਕ ਹੈ ਸਭ ਕੁਛ। ਲੈ ਕੱਲ ਨੂੰ ਹੁਣ ਪਸੀਨ ਦਾ ਲੰਬਰ ਵੀ ਲਾ ਦਈਏ ਪਾਣੀ 'ਚ। ਰੇਹ ਪਾਤਾ, ਚੱਲ ਪਾਸੇ ਹੈ ਬਾਈ। ਮੈਂ ਰੇਹ ਪਾਤਾ ਪਸੀਨ 'ਚ, ਕੱਲ ਨੂੰ ਇਹਨੂੰ ਵੀ ਪਾਣੀ ਲਾ ਦਈਏ। ਜਾਨੀ ਨੇ ਬੱਤ ਆਉਣਾ ਹੈ, 5-4 ਦਿਨ ਨੂੰ ਬੱਤ ਆਉਣਾ ਇਹਨੇ, ਫਿਰ ਜਾਨੀ ਨੂੰ ਵਾਢਾ ਲੱਗ ਜਾਣਾ ਫਿਰ। ਠੀਕ ਨੀ?
ਆ ਵੀ ਵਧੀਆ ਜੰਮੀ ਕਣਕ ਨੇ ਮਾਰੀ।
ਆ ਵੀ ਵਧੀਆ ਖੜੀ ਕਣਕ।
ਇੱਧਰ ਇੱਧਰ
ਕਿਹੜੀ ਆ? ਪੋਰ ਵਾਲੀ ਜੰਮੂਗੀ ਨਹੀਂ।
ਉਹ ਵੀ ਸੁਪਰ ਹੀਟਰ ਵਾਲੀ ਭਾਈ ਐਨ ਜੰਮੀ ਪਈ ਲੈ।
ਉਹ ਤਾਂ ਕਹਿੰਦਾ ਸਾਲਾ ਸੁੱਕਾ ਹੀ ਆ ਖੇਤ।
ਕੱਲਾ ਕੱਲਾ ਤਾਂ ਜੰਮਿਆ ਹੋਇਆ ਤਾਂ।
ਕਿਹੜਾ
ਆ ਹੈਗੀ ਆ ਦੇਖ ਇੱਧਰ ਸੁਪਰ ਸੀਡਰ ਦੀ। ਆ ਹੈਗੀ ਸਾਡੀ ਬਿਜਾਈ ਦੂਜੀ ਡਰਿਲ ਵਾਲੀ, ਇੱਕ ਪੋਰੇ ਵਾਲੀ, ਛੋਟੇ ਸੀਟਰ ਦੀ ਆ, ਛੋਟੇ ਦੀ
ਆ ਛੋਟੇ ਛੋਟੇ ਸੀਟਰ ਦੀ ਇਹ। ਇਹ ਵੀ ਬਹੁਤ ਜੰਮੀ ਯਾਰ।
ਹੈ?
ਹੈ ਜੰਮਿਆ ਹੀ।
ਇਹ ਬਹੁਤ ਜ਼ਿਆਦਾ ਜੰਮ ਹੈ ਇਹਦਾ।
ਮੈਂ ਠੀਕ ਆ, ਬਹੁਤ ਹੈ।
ਨਾ ਬਹੁਤ ਆ, ਤਗੜੀ ਜੰਮੀ ਵੀ ਹੈ।
ਨਾ ਨਾ, ਠੀਕ ਆ, ਜਮਾ ਇੰਨਾ ਸੰਗਣਾ ਥੋੜਾ, ਠੀਕ ਹੈ।
ਉਹ ਤਾਂ ਕਹਿੰਦਾ ਵਧੀਆ ਜੰਮੀ ਵੀ ਨਾ ਉਹ ਵਧੀਆ ਮਸ਼ੀਨ ਹੈ ਯਾਰ ਹੱਥ ਵਾਲੀ ਉਹ ਤਾਂ।
ਐ ਟੌਪ ਦੀ। ਹਾਂ ਹਾਂ ਯਾਰ, ਸਭ ਕਾਸੀ ਲੋਟ ਆ ਬਾਈ।
ਇਹਦਾ ਏਰੀਆ ਘਟਦਾ ਤਾਂ ਵੀ ਜਿਹੜਾ ਨਹੀਂ ਲੰਮੇ ਦਾ ਬਹੁਤ ਟਾਈਮ
ਹਾਂ
ਬਹੁਤ ਸੋਹਣੀ ਜੰਮੀ, ਹਲੇ ਗਿੱਲ ਘੱਟ ਦੀ ਥੋੜੀ ਜਿਹੀ ਤੇ
ਲਾਊਗੀ।
ਵੀਰੇ ਠੀਕ ਹੈ, ਠੀਕ ਹੈ।
ਪੂਰੀ ਪਾਣੀ ਛੜਕਿਆ, ਫੁਆਰਾ ਸਿਸਟਮ
ਇਹ ਉਹ ਸਾਈਡ ਜੰਮੀ ਨਹੀਂ ਹੈਗੀ ਮਾੜੀ ਮਾੜੀ।
ਸਾਜੇ ਉਹ ਆਹ ਛਾਉਰੇ ਦੇ ਕਰਕੇ ਇਹਨੇ 2 ਦਿਨ ਲੇਟ ਨਿਕਲਣਾ ਇਹਨੇ ਬਾਈ।
ਤੋਂ ਲਾਇਆ ਵਾ ਤਾਂ,
ਇਹਨੇ ਇੱਧਰ ਤਾਂ ਗਿੱਲ ਬਹੁਤ ਸੀ।
ਫੁਆਰਾ ਸਿਸਟਮ ਲਾਇਆ ਵਾ ਤਾਂ।
ਆਹ ਬਜਾਈ ਦੇਖਿਆ, ਟੌਪ ਦੀ ਹੋਈ ਹੋਈ ਆ ਸੁਪਰ ਸੀਡਰ ਵਾਲੀ।
ਆ ਵਧੀਆ ਹੋਈ।
ਹੈਂ,
ਹੂੰ,
ਇਹ ਸਾਲਾ ਬਾਏ ਹੋਏ ਦਾ ਫਰਕ ਤਾਂ ਹੈਗਾ ਬਾਈ, ਮੈਂ ਦੇਖਿਆ ਦਾਣਾ ਸੌਖਾ ਨਿਕਲਿਆ ਹੁੰਦਾ
ਸੌਖਾ ਨਿਕਲਦਾ ਬਸ।
ਹਨਾ।
ਆਹ ਕਾ ਤੇਰੇ ਹੈਵੇ ਪੋਰਾ ਦੂਰ ਕਰ ਦਿੰਦਾ ਤੂੰ ਜਿੱਕਣਾ ਇਹ ਤਾਂ ਬੰਦੇ ਦਾ ਸਾਲਾ ਇਹ
ਇਹ ਸਾਲੇ ਦਾਣਾ ਮੁੱਕਾ ਬੱਲਾ ਦਾਣਾ ਨਹੀਂ,
ਦੂਰ ਕਰਤਾ ਤਾ ਇਹਨੇ।
ਦਾਣਾ ਘੱਟ ਗਿਆ ਹੋਣਾ ਇਹਦੇ।
ਉਹ ਨਹੀਂ ਦਾਣਾ ਨਹੀਂ ਘਟਿਆ ਅੱਗੇ, ਇਹਦਾ ਹੋਰ ਹੋਇਆ। ਜਾਂ ਮੈਂ ਨਾ ਉਤਰ ਕੇ ਦੇਖਿਆ, ਇੱਕ ਪੋਰ ਚ ਦਾਣੇ ਨਹੀਂ ਹੈਗੇ, ਬੀਜ ਘੱਟ ਦਾ।
ਹਾਂ ਬਸ ਆਹ ਅਖੀਰ ਮੈਂ ਹੀ ਹੋਇਆ ਕੰਮ, ਆਹ ਅਖੀਰ 'ਚ ਹੋਇਆ।
ਉਹ ਵੀ ਹੋਇਆ ਵਾ ਉੱਥੇ ਗਾਹਾਂ ਵੀ।
ਪੈਣ ਲੱਗੀ ਹਰਾਈ ਆ ਤੇ ਮਾਰੋ ਮਾਰ ਪੈਂਦੀ ਹਰਾਈ ਬਾਈ ਸਾਰੇ ਚ, ਸਿਰ ਸਿਰ ਤੱਕ ਲੈ।
ਆਹੀ ਹੈ ਦੋਸ਼ ਲੈ ਪੂਰੇ ਖੇਤਾਂ ਮਾ ਲੱਗੀ ਰਹੀ ਪੈਣ ਹੁਣ ਪੂਰੀ ਪੂਰੀ।
ਇਹਦੇ ਚ ਮਸ਼ੀਨ ਨਾਲ ਘੇਰ ਦੂੰਗੇ।
ਹਾਂ ਸਾਰੀ ਹਰਾ।
ਬਾਹਰ ਜਾ ਪੰਜ ਪੰਜ ਉਂਗਲ ਕਰਕੇ ਹੋਰ ਹੋ ਜਵੇ, ਫਿਰ ਖੁਰਪੀ ਘੁਮਾ ਲਈ ਇਹਦੇ 'ਚ।
ਹਾਲੇ ਤਾਂ ਕੋਈ ਲੋੜ ਨਹੀਂ ਛੇੜਨ ਦੀ ਇਹਨੂੰ।
ਹਲੇ ਨਹੀਂ, ਫਿਰ ਖੁੱਪੀ ਘੁਮਾਉਂਗੇ।
ਖੁਰਪੀ ਨਹੀਂ, ਉਹ ਦੂਈ ਤੰਗੜੀ ਜਿਹੀ ਪਈ ਜਿਹੜੀ, ਉਹ ਠੀਕ ਆ।
ਮੈਂ ਤਾਂ ਤੰਗੜੀ ਨਹੀਂ, ਖੁੱਪੀ ਘੁਮਾਉਂਗੇ ਇੱਕ ਵਾਰੀ ਐਨ ਬੈਠ ਕੇ।
ਹਲੇ ਸਭ ਕੁਝ ਠੀਕ ਆ, ਹਲੇ ਇਹਨੂੰ ਹੋਣ ਦੇ।
ਇਹਦਾ ਹੋਰ ਬਹਿਣ ਦੇ।
ਪਹਿਲਾਂ ਇਹਨੂੰ ਪਾਣੀ ਲਾਓ, ਪਹਿਲਾਂ ਪਾਣੀ ਉਹ ਲੱਗਣਾ ਇਹਨੂੰ।
ਇਹਨੂੰ ਕੜਾਈ ਕਰਨੀ ਜਾਂ ਇੱਥੇ ਆ ਗਈ ਇਹ ਉਰੇ, ਠੀਕ ਹੈ ਨਾ? ਪਾਣੀ ਲਾ ਕੇ ਕੜਾਈ ਹੋਣੀ ਇਹਦੀ।
ਪਾਣੀ ਲਾ ਕੇ ਹੋਣੀ ਆ। ਹਾਂ, ਰੇਹ ਸਪਰੇ ਪਾਉਣਾ ਹੈ ਨਹੀਂ, ਪਾਣੀ ਲੱਗਣਾ ਫੁਆਰਾ ਸਿਸਟਮ ਇਹਨੂੰ ਪੈਪ ਨਾਲ, ਪੈਪ ਨਾਲ ਲਾਉਣਾ ਪਾਣੀ।
ਹਾਂ ਹਾਂ ਹਾਂ, ਪੈਪ ਨਾਲ ਲਾ ਦੂੰਗੇ। ਹਾਂ,
ਤੇ ਪੂਰਾ ਖਿੱਚ ਗਿਆ ਪਾਣੀ ਤਾਂ ਫਿਰ ਤਾਂ ਕੰਮ ਖਰਾਬ ਹੋ ਜਾਣਾ।
ਚੱਲ ਫੁਵਾਰੇ ਨਾਲ ਲਾ ਦੂੰਗੇ।
ਤੈਨੂੰ ਜੰਮ, ਹਾਂ ਜੰਮ ਹੇਠਾਂ ਬਹਿ ਕੇ ਦੇਖੂਗਾ ਇਹਦਾ।
ਜੰਮ ਤਾਂ ਬਹੁਤ ਹੈ,
ਇਹ ਹੈਗੀ ਭਾਈ organic ਵਾਲੀ ਆਪਣੀ,
ਪੂਰਾ ਜੰਮ ਹੈ।
ਪੂਰਾ ਜਾਮਾ ਹੱਥ ਨਾਲ ਵਜਾਈ ਹੈ ਇਹ।
ਹਾਂ,
ਕੱਲਾ ਕੱਲਾ ਦਾਣਾ ਮੈਂ ਤਾਂ ਪੂਰਾ ਪ੍ਰੋਪਰ
ਐਨ ਵਧੀਆ ਜੰਮਿਆ ਹੋਇਆ। ਇਹ ਕਿਹੜਾ ਵੀ ਹੱਥ ਮੈਂ ਝੋਲੀ ਹੱਥ ਪਾ ਲਿਆ ਵੀ ਰੁਕ ਗਿਆ ਦਾਣਾ, ਇਹ ਤਾਂ ਬਰਾਬਰ ਸਿੱਧੀ ਜਾਂਦੀ ਹੈ।
ਨਾ
ਹੋ ਹਾਂ,
ਹੋ ਜਾਣਾ ਨਾ ਤੇਰਾ ਇਹ। ਬਾਕੀ ਨੂੰ ਹੁਣ ਪਾਣੀ ਜਿਹਦੇ ਤੇ ਖੁੱਲਾ ਪਾਣੀ ਲਾਈ ਇਹਨੂੰ, ਜੇ ਖੁੱਲਾ ਪਾਣੀ ਲਾਤਾ ਫਿਰ ਤੈਨੂੰ ਰੇਹ ਪਾਉਣਾ ਪੈਣਾ, ਖੁੱਲਾ ਲਾਈ।
ਆਹ ਦੇਖਿਆ,
ਖੁੱਲਾ ਨਹੀਂ ਲਾਉਂਗੇ, ਛਿੜਕਾਓ ਕਰ ਦੂੰਗੇ।
ਛਿੜਕਾਓ ਇਹ ਕਰਨਾ 20 ਦਿਨ ਬਾਅਦ।
ਪਰਾਲੀ ਵਿੱਚ ਦੇਗਾ, ਸਾਰੀ ਪਰਾਲੀ ਵਿੱਚ ਦੀ।
ਉਹ ਤੇ ਦੇਸੀ ਰੇਹ ਪਿਆ, 15-20 ਟੋਕਰੀਆਂ ਭੋਰ ਕੇ ਰੇਹ ਦੀਆਂ ਦੇਸੀ ਸੇ ਸਿੱਟ ਦੇਣਾ ਗੁੱਡ ਕੇ।
ਹਾਂ ਹਾਂ, ਉਹ ਠੀਕ ਆ।
ਠੀਕ ਹੈ ਨੀ ਗੱਲ? ਐਨ ਪਚਿਆ ਪਿਆ ਰੇਹ ਪਿਆ ਆਪਣੇ ਪਾਸ।
ਹਾਂ, ਇਹਦੇ ਚ ਦੇਗਾ ਸਾਰੀ ਪਰਾਲੀ ਵਿੱਚ ਬਾਈ ਹੋਈ ਆ ਖੇਤ ਚ। 26 ਦੀ ਕਣਕ ਸਾਲੀ ਇੱਕ ਨੰਬਰ ਜੰਮੀ ਹੋਈ ਹੈ। ਇੱਕ ਰੌਣੀ ਦਾ ਫਰਕ ਪੈ ਗਿਆ।
ਸੁਪਰ ਹੀਟ ਦੋ ਵਾਰ ਘਮਾਤਾ ਤਾਂ ਫਰਕ ਹੈ, ਦੋ ਵਾਰ ਘਮਾਤਾ ਸੁਪਰ ਹੀਟ।
ਹੈਂ, ਦੋ ਵਾਰ ਘੁੰਮ ਲਿਆ।
ਆ ਫਿਰ 2 ਵਜੇ ਆਏ ਘੁੰਮੂਗਾ, ਖੇਤ ਨਹੀਂ ਤਾਂ ਬੱਤ ਆਉਂਦਾ ਬਾਈ।
ਆਹੋ, ਜੋ ਮਰਜ਼ੀ ਕਹਿ ਲਾ।
ਫੇ ਹਵਾ ਵੜ ਗਈ ਇਹਨੇ ਇਹਨੂੰ। 4-5 ਦਿਨ ਇੱਕ ਨਹੀਂ ਪਿਆ ਰਿਹਾ, ਇੱਕ ਵਾਰੀ ਸੁਪਰ ਸੀਡਰ ਘੁਮਾਇਆ ਪਿਆ।
ਜੰਮੀ ਬਹੁਤ ਸੋਹਣੀ ਹੈ,
ਉਹ ਤਾਂ ਚਾਹੇ ਰੂਟਾ ਵੀਟਰ ਘੁਮਾ ਦੇ, ਚਾਹੇ ਸੁਪਰ ਸੀਡਰ ਘੁਮਾ ਤੇ ਇੱਕੇ ਗੱਲ ਹੈ,
ਇੱਕੋ ਗੱਲ ਆ।
ਜੰਮੀ ਬਹੁਤ ਸੋਹਣੀ ਹੈ ਕਣਕ ਯਾਰ, ਕਣਕ ਜੰਮੀ ਬਹੁਤ ਸੋਹਣੀ ਹੈ।
ਹਵਾ ਬਾੜਨੀ ਤੀ ਖੇਤ ਚ ਹੈ।
ਉਹ ਗਿੱਲੇ ਵੀ ਬਹੁਤ ਹੀ ਖੇਤ ਚ, ਗਿੱਲੇ ਦਾ ਸਭ ਕੁਝ ਠੀਕ ਤਾਂ ਇਹ ਚ।
ਗਿੱਲ ਪ੍ਰੋਪਰ ਗਿੱਲ ਤੀ ਯਾਰ, ਸਭ ਕੁਝ ਠੀਕ ਹੈ।
ਰੌਣੀ ਖੇਤ ਕਰਿਆ ਹੋਇਆ ਤਾਂ ਉਹਦੇ ਬਾਅਦ ਸੁਪਰ ਹੀਟਰ ਹੋ ਗਿਆ,
ਹਾਂ ਹਾਂ, ਡਾਇਆ ਪਾਇਆ ਨਹੀਂ ਇਹਦੇ ਮਾਂ,
ਉਹ ਨਹੀਂ ਪਏ ਛਲੇ।
ਡਾਇਆ ਕੋਈ ਡਾਇਆ ਨਾਲ ਵੀ ਨਹੀਂ ਘੇਰੇ ਇਹਦੇ। ਹਾਂ, ਐਦਾਂ ਹੀ ਆ ਇਹ ਹੈ।
ਅੱਛਾ, ਇਦਾਂ ਹੀ ਆ। ਇਹ ਵੀ ਰੱਖਣਾ organic ਘਰ ਵਾਸਤੇ, ਇਹ ਵੀ ਕੁਛ ਨਾ ਪਾਈ ਤਜਰਬਾ ਐ ਵੀ ਪਾਣੀ ਚੱਕਰ ਬਣਨਾ ਤਾਂ ਪਾਣੀ ਲੱਗਣਾ ਮੈਂ ਦੇਖੀ ਫਿਰ
ਇਹਨੂੰ ਵੀ ਰੱਖ ਲੂੰਗੇ, ਇਹਦਾ ਵੀ ਤਜਰਬਾ ਕਰ ਲੂੰਗੇ। ਇਹਦੇ ਮਾ ਕਿਹੜੇ ਕੱਖ ਹੋਣਾ ਹੈ? ਐ ਨਹੀਂ ਕੁਝ ਵੀ ਹੁੰਦਾ ਪਾਣੀ ਨੂੰ ਯਾਰ, ਪਾਣੀ ਤਾਂ ਫਸਲ ਨੂੰ ਲਾਉਣਾ ਹੀ ਪੈਣਾ, ਪਾਣੀ ਤਾਂ ਲੱਗਣਾ ਹੀ ਆ ਉਹਨੂੰ।
ਦੇਖੀ ਤੂੰ। ਹਾਂ, ਲੱਗਦਾ ਤਾਂ ਕਹਿੰਦਾ ਤੈਨੂੰ ਇਹ ਫਸਲਾਂ ਘੱਟ ਪਾਣੀ ਵਾਲੀਆਂ ਇਹ।
ਵੀ ਰੇਹ ਨਹੀਂ ਪਾਉਣਾ, ਰੇਹ ਨਹੀਂ ਪਾਉਣਾ।
ਤੇਰੇ ਸਾਹਮਣੇ ਆ, ਤੂੰ ਇਹਨੂੰ ਲਾਈ ਪਾਣੀ, ਇਹਨੂੰ ਕਰੀ ਛਿੜਕਾਓ,
ਜੰਮੀ ਬਹੁਤ ਸੋਹਣੀ।
ਹਾਂ, ਉਹ ਤਾਂ ਲੱਗੇ ਜਾਣਾ ਫਿਰ, ਛਿੜਕਾਓ ਦਾ ਤਾਂ ਫਰਕ ਹੀ ਹੈ,
ਤੈਨੂੰ ਦੋਹਾਂ ਦਾ ਰਿਜ਼ਲਟ ਪਤਾ ਲੱਗੂਗਾ ਬਈ ਛਿੜਕਾਓ ਦਾ ਫਰਕ ਆ ਕਿ ਖੁੱਲੇ ਪਾਣੀ ਦਾ ਫਰਕ ਹੈ।
ਉਹ ਪਾਣੀ ਇੱਕ ਭਰ ਕੇ ਲੱਗਣਾ, ਇੱਕ ਘੱਟ ਲੱਗਣਾ, ਉਹਦਾ ਫਰਕ ਪੈਣਾ ਹੀ ਆ।
ਉਹ ਤਾਂ ਪੈਣਾ ਹੀ ਹੈ।
ਪਾਣੀ ਪਤਲਾ ਪਤਲਾ ਹੀ ਚਾਹੀਦਾ ਇਹਨੂੰ।
ਪ੍ਰਦੀਪ ਵੀ ਹੋ ਗਿਆ ਕਾਇਮ ਹੁਣ ਤਾਂ।
ਮਸ਼ੀਨ ਨੂੰ ਕੱਲ੍ਹ ਨੂੰ ਪਾਣੀ ਦਾ ਭਰ ਉਹਨੂੰ ਕਾਇਮ ਤਾਂ ਹੋ ਗਿਆ। ਉਹ ਕਹਿੰਦਾ ਲਾ ਵਾਢਾ ਮੈਨੂੰ।
ਪਾਣੀ ਦਾ ਵੱਢ ਜੋਗਾ ਹੋ ਗਿਆ, ਸੌਰੀ ਬਰਸੀਨ ਦਾ ਵੱਢ ਜੋਗਾ।
ਹਾਂ, ਉਹ ਤਾਂ ਕਹਿੰਦਾ ਲਾ ਵਾਢਾ। ਹੁਣ ਮੈਂ ਐਂ ਕਹਿੰਦਾ ਵੀ ਪਾਣੀ ਲੱਗ ਗਿਆ, 5 ਦਿਨ ਬਾਅਦ ਇਹਨੇ ਬੱਤ ਆਉਣਾ, ਉਹਦੇ
ਹਾਂ,
ਉਦਣ ਵੱਢ ਲਾ ਤੇ
ਬਾਅਦ ਵਾਢਾ ਲਾ ਦੇਣਾ। ਰੇਹ ਪਾਤਾ ਅੱਜ, ਇਹਦੇ ਬਾਅਦ ਰੇਹ ਨਹੀਂ ਪਾਉਣਾ ਇਹਦੇ ਚ, ਹੁਣ
ਆਪੇ ਹੋਈ ਜਾਣਾ।
ਆਹਾ
ਆਪੇ ਹੋਈ ਜਾਣਾ ਹੈ।
ਕਿਆ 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 ਲਾਇਆ ਵਾ? ਆਹ ਵੀ ਦਿਖਾ ਦੇ।
ਉਹ ਤਾਂ ਲਸਣ ਲੁਸਣ ਲਾਤਾ, ਉਹ ਲਸਣ ਜੰਮਿਆ ਸਾਰੀ।
ਅੱਛਾ, ਉਹ ਆਲੂ ਵੀ ਲਾਏ ਵੇ? ਉਹ ਕਿਆ ਲਾਇਆ?
ਉਹ ਮੂਲੀਆਂ ਏ, ਮੂਲੀਆਂ ਮੇਥੇ ਐ ਮੈਂ ਹੋਆ ਮਿਰਚਾਂ ਮੁਰਚਾਂ ਦੇ ਬੂਟੇ ਲਾਏ ਤੇ
ਆਲੂ ਨਹੀਂ, ਮੂਲੀਆਂ। ਉਹ ਉਰੇ ਕਿਆ ਹੈ? ਹਾਂ, ਲਾਏ ਵੇ ਆ। ਉਹ ਹੋਏ ਨਹੀਂ ਕਿਆ ਮਾਮੁਰ ਗਏ ਬੂਟੇ ਦਾ। ਉਹ ਦੇਖ, ਦੋ ਕੁ ਬੂਟੇ ਲਾਏ ਵੇ, ਕੁਝ ਹੋਰ ਲਾਇਆ ਹੋਣਾ
ਆਹ ਹੈਗੇ ਹੋਣਗੇ ਇੱਥੇ ਹੋਰ ਕੁਛ ਅਸਲਾ ਉਰੇ। ਮੈਂ ਕਹਿੰਦਾ ਇਹ ਅਮਨਦੀਪ ਦੀ ਬਾਗਬਾਨੀ ਹੈ ਇਹ।
ਜੰਮੂ ਗਾ ਹਲੇ ਜੱਗੇ।
ਉਰੇ।
ਲਸਣ ਬਹੁਤ ਵਧੀਆ ਜੰਮਿਆ ਇੱਥੇ।
ਆ ਖਾਲੀ ਕੇ ਉਰੇ ਵੀ
ਬੀਜਣ ਆ ਜਾ ਉਰੇ, ਗੱਠੇ ਲਾਉਣੇ ਆ।
ਆ ਆਹ ਲਸਣ ਹੋਇਆ ਵਾ।
ਹਾਂ, ਆਹ ਗੱਠੇ ਲਾਉਣੇ ਉਰੇ। ਆਹ ਲਸਣ ਹੈ, ਆਹ ਹਲਦੀ ਹੈ, ਆਹ ਮੂਲੀਆਂ ਹੈ, ਆਹ ਧਨੀਆ ਹੈ, ਆਹ ਮੇਥੇ ਹੈ। ਉਹ ਗਾਹਾਂ ਗਿਆ ਫਿਰ
ਉਹ ਪਤਾ ਨਹੀਂ ਕਿਆ
ਗਾਹਾਂ ਵੀ ਇਹਦਾ ਮੈਂ ਕਹਿੰਦਾ ਕੋਈ ਲਾਉਣਾ ਇੱਥੇ ਸਗਮ ਲਾਏ, ਸਗਮਲਾ ਸਗਮਲਾ ਸਗਮਲਾ।
ਕਿਆ ਹੈ। ਸਗਮਲਾ।
ਹਾਂ ਲੈ ਇੱਧਰ ਦੇਖ ਅੱਗੇ, ਇੱਧਰ ਕਿੱਕਣਾ ਜੰਮਦੇ ਸਿਆੜ ਨਾਲੇ ਹੁਣ ਸੂਰਜ ਕਿ ਨਹੀਂ
ਬਾਗ ਇਹ ਕਹਿ ਰਿਹਾ ਤਾਂ
ਹੈ
ਆਹ ਖੜ ਜਾ, ਦੋ ਚਾਰ ਰੋਜ਼ ਜੰਮਣੀ, ਰੋਜ਼ ਜੰਮਣੀ ਆ ਇਹ।
ਟੌਪ ਦੀ ਜੰਮਦੀ ਆ ਰੋਜ਼। ਕੱਲ ਉਹ ਭੱਟ ਦੀ, ਅੱਜ ਦੇ ਕਿੰਨੀ ਹੈ ਟੌਪ ਦੀ ਜੰਮੀ ਐ।
ਬਹੁਤ ਸੋਹਣੀ ਜੰਮੀ ਹੈ ਇਹ।
ਫੇ ਬੀਜੀ ਬਹੁਤ ਲੇਟ ਆ, ਦੇਖੂਗੀ ਤੈਨੂੰ, ਖੜ ਜਾ।
ਹਾਂ
ਲੈ ਚੱਕ ਬਾਗਬਾਨੀ ਭਾਈ।
ਬਾਗਬਾਨੀ ਬਥੇਰੀ ਲਾਤੀ, ਪੂਰੀ ਬਾਗਬਾਨੀ ਲਾਤੀ ਹੈ ਨਾ, ਬਾਗਬਾਨੀ ਪੂਰੀ ਹੈ। ਲਾਗੇ ਭੈਣੀ ਸਹੀ ਆਪਣਾ, ਉਹ ਭੈਣੀ ਵੀ ਲੱਗ ਜਾਂਦੇ ਖੇਤ ਆਪਣੇ।
ਨਾ
ਉਹ
ਸਾਰੇ ਹੀ ਲੱਗ ਜਾਂਦੇ ਸਾਰੀ ਗੱਲ ਹੈ।
ਹਰਿਆਲੀ ਜੰਮ ਗਈ ਸਾਰੀ ਕਣਕ।
ਦੇਖ ਲੈ ਬਾਜੀ ਜਗ੍ਹਾ ਅੱਗੇ ਹੈ ਬਾਈ।
ਹਾਂ
ਮੈਂ ਕਿਹਾ ਬਾਜੀ ਜਗ੍ਹਾ ਪਿੰਡ ਨੇੜੇ ਨਹੀਂ ਹੈਗੇ, ਸਾਡੇ ਤਾਂ ਹਾਲੇ ਪਿੰਡ ਪਿੰਡ ਫਸਿਆ ਪਿਆ।
ਹਾਂ,
ਆਪਣੀ ਜ਼ਮੀਨ ਵੀ ਰਕਬਾ ਵੀ ਘੱਟ ਹੋਇਆ।
ਪਿੰਡ ਪਿੰਡ ਦੇ ਨਾਲ ਪਿੰਡ ਆ, ਪਿੰਡ 'ਚ ਪਿੰਡ ਆ, ਪਿੰਡ ਦੇ ਨਾਲ ਕਿਹਾ ਵੀ ਵਿੱਚੇ ਵਿੱਚ
ਰਕਬਾ ਵੀ ਘੱਟ ਤਾਂ ਹੀ ਹੈ ਨਾ। ਹਾਂ
ਬਠਿੰਡੇ ਏਰੀਏ ਵੱਲ ਦੇਖੇ ਸੀ ਮਾਹੂਆਂ ਨੇ ਗਏ ਤੇ ਉੱਧਰ ਪਿੰਡ ਬਹੁਤ ਦੂਰ ਹੈ, ਜ਼ਮੀਨ
ਹੈ।
ਦੂਰ ਹੈ ਫਿਰ, ਜ਼ਮੀਨਾਂ ਖੁੱਲੀਆਂ।
ਖੁੱਲੀ ਆ।
ਜ਼ਮੀਨ ਦੇ ਪਿੰਡ ਹੀ ਬਹੁਤ ਬੜੇ ਉਧਰ,
ਵਾਹ
ਹਾਂ, ਜ਼ਮੀਨਾਂ ਖੁੱਲੀਆਂ
ਇਹ ਵੀ ਨਾਲ ਆ।
ਆ ਆਪਣੀ ਜ਼ਮੀਨ ਆ ਜਾਣੀ, ਘਰ ਦੀ ਜ਼ਮੀਨ ਆਹੀ ਤੀ ਅੱਗੇ ਪਹਿਲੀ
ਉਧਰ।
ਹੂੰ
ਜਿਹੜੀ ਬਾਬਿਆਂ ਦੀ ਜ਼ਮੀਨ ਤੀ ਆ, 5 ਕਿੱਲੇ ਦੇ ਉਹਨਾਂ ਦੇ ਉਰੇ ਘਰ ਦੀ ਜ਼ਮੀਨ ਜਿਹੜੀ 5 ਕਿੱਲੇ।
ਹੂੰ ਉਰੇ ਬਾਕੀ ਖਰੀਦੀ ਸਾਰੀ।
ਬਾਕੀ ਮੈਂ ਕਹਿੰਦਾ ਮੰਨ ਕੇ ਚੱਲ ਤੂੰ 25 ਕੁ ਕਿੱਲੇ ਖਰੀਦੇ ਵੀ ਹੋਣੇ ਆ, 25 26 25 25 ਦਾ ਗੇੜ ਹੋਊਗਾ।
ਤੇ ਬਿੱਗਾ ਨਹੀਂ ਖਰੀਦ ਹੁੰਦਾ ਅੱਜ ਦੇ ਟਾਈਮ 'ਚ, ਜਦ ਦੇਖ ਲੈ ਕਿਵੇਂ ਖਰੀਦ ਗਏ।
ਹਾਂ ਮੈਂ ਖੱਦਰ ਪਾ ਕੇ ਖਰੀਦ ਹੋਈ ਹੈ, ਪੈਂਟਾਂ ਪਾ ਕੇ ਨਹੀਂ ਖਰੀਦ ਹੋਈ ਇਹ।
ਮੈਂ ਵੀ ਕਹਿੰਦਾ ਹੁਣ ਬਿੱਗਾ ਨਹੀਂ ਖਰੀਦ ਹੁੰਦਾ।
ਗੱਲ ਠੀਕ ਹੈ ਗੱਲ, ਟਾਕੀਆਂ ਵਾਲੇ ਕੱਪੜੇ ਪਾ ਕੇ ਖਰੀਦ ਹੋਈ ਹੈ। ਹਾਂ ਹੁਣ ਤਾਂ ਇੱਕ ਵਿਆਹ ਆ ਜਾਵੇ ਪਹਿਲਾਂ 10,000 ਦੇ ਕੱਪੜੇ ਆਉਂਦੇ ਆ ਇੱਕ ਜਣੇ ਦੇ, ਜਦ ਇੱਕ ਇੱਕ ਸੂਟ ਨਾਲ ਸਾਰਾ ਟੱਬਰ ਵਿਆਹ ਦੇਖ ਹੁੰਦਾ ਤਾਂ ਬੁੜੇ ਨਾਲ ਚਾਰ ਚਾਰ ਬੁੜੇ ਹੁੰਦੇ ਤੇ ਘਰ ਮੈਂ ਇੱਕ ਮਾਂ। ਹੋ ਇੰਨਾ ਫਰਕ ਹੈ ਬਾਈ। ਜਾਂ ਬਰਕਤ ਦੀ ਹੁਣ ਬਰਕਤ ਨਹੀਂ ਹੈਗੀ। ਗੱਲ ਪਤਾ ਇੱਕ ਇੱਥੇ ਮੁਕਾ ਤੂੰ, ਜਾਂ ਬਰਕਤ ਦੀ ਹੁਣ ਬਰਕਤ ਨਹੀਂ ਹੈਗੀ।
ਸਹੀ ਹੈ।
ਹੈਂ
ਪਾਣੀ ਛਿੜਕਾਉਣਾ ਇਹਦੇ ਪਰ ਹੁਣ, ਦਾਣਾ ਆਇਓ ਪਿਆ ਵਿੱਚ ਕਿਤੇ
ਛਿੜਕ ਦੂੰਗੇ, ਛਿੜਕ ਦਿੰਦੇ ਆ, ਪਾਣੀ ਛਿੜਕਣ ਨੂੰ ਕਿਆ ਲੱਗਣਾ ਉੱਥੇ ਪੈਪ ਸਾਹ ਮੋਟਰ 'ਚ ਪੈਂਟ 10 ਲੱਗਦੇ ਆ ਬਸ ਛਿੜਕਣੇ ਨੂੰ, ਲੰਬਾ ਪੈਪ ਹੈ, 10 ਮਿੰਟ ਲੱਗਦੇ ਆ ਬਸ ਇਹਨੂੰ ਪਾਣੀ ਛਿੜਕਣੇ ਨੂੰ।
ਕੱਲ ਹੀ ਛਿੜਕਦੇ ਪਾਣੀ।
ਐਂ ਫੁਆਰੇ ਸਿਸਟਮ ਨਾਲ ਛਿੜਕਦੇ ਬਸ, ਐਂ ਮਾਰ ਮਾਰ ਕੇ ਚੱਲ ਪਾਸੇ, ਠੀਕ ਨਹੀਂ?
ਮੌਜ ਨਾਲ। ਹੋਰ
ਜਿਹੜਾ ਮਾੜਾ ਮੋਟਾ ਦਾਣਾ ਰਹਿੰਦਾ ਉਹਦਾ ਉਹ ਵੀ ਤੁਰਿਆ ਆਊਗਾ ਫਿਰ, ਹੈਨਾ?
ਆਹੋ,
ਮੈਂ ਦਿਨ ਗਿਆ ਫਿਰ ਹੁਣ ਡੁੱਬ ਚੱਲਿਆ ਬਾ, ਹੁਣ ਗਿਆ ਬਸ।
ਉੱਥੇ ਗਿਰ ਜਾਣਾ, ਹੋਰ ਜਾਣਾ। ਇੱਥੇ ਬੂਟਾ ਪਿੱਛੋਂ ਗਿਰ ਜਾਂਦਾ ਇਹ।
ਆਹ ਹੁਣ ਬਸ 5 ਮਿੰਟ ਤੇ ਬੂਟਾ ਦੀ ਬੋਦੀ ਦੇ ਥੱਲੇ ਹੋਣਾ ਇਹਨੇ ਹੁਣ।
ਨਹੀਂ ਨਹੀਂ, ਗਰਮੀਆਂ ਮਾ ਇਹ ਇੱਥੇ ਆਉਂਦਾ, ਇਹ ਇੱਥੇ ਛਿਪਦਾ, ਇੱਥੇ ਗਿਰਦਾ ਆ ਕੇ, ਇੰਨਾ ਫਰਕ ਆ।
ਹਾਂ ਹੋਰ ਹਾਂ ਹੁਣ ਦੇਖ ਲੈ ਕਿੰਨਾ ਫਰਕ ਪੈ ਗਿਆ ਨਾ। ਪਰਛਾਵਾਂ ਦੇਖ ਲੈ ਹੁਣ, ਨਹੀਂ ਆਪਣਾ ਗਰਮੀਆਂ ਮੈਂ ਸਿੱਧਾ ਹੁੰਦਾ ਇਹ ਆਏ, ਹੁਣ ਦੇਖ ਲੈ ਉਹ ਚਲੇ ਗਿਆ, ਸੂਰਜ ਪਿੱਛੇ ਹਟ ਗਿਆ ਨਾ।
ਲੰਬਾ।
ਟਾਈਮ ਦਾ ਫਰਕ, ਟਾਈਮ ਕੁਝ ਨਹੀਂ ਹੁੰਦਾ ਹੈਗਾ, ਹਨੇਰਾ ਹੋ ਜਾਂਦਾ ਛੇਤੀ, ਦਿਨ ਛੋਟੇ ਹੋ ਗਏ, ਰਾਤਾਂ ਬੜੀਆਂ ਹੋ ਗਈਆਂ।
ਹਾਂ ਹੈ
ਬਾਕੀ ਆਹ ਲਸਣ ਬਹੁਤ ਵਧੀਆ ਹੋਇਆ ਵਾ, ਲਸਣ ਬਹੁਤ ਵਧੀਆ ਜੰਮਿਆ।
ਹੈ ਲਸਣ ਬਾਈ ਇਹ ਛੋਟੀ ਮਿੱਟੀ ਪਈ ਵੀ ਇਹਦੇ ਸਾਰੀ ਰੇਹ ਮਿੱਟੀ ਦੇ ਬਗੈਰ ਹੈ, ਨਾਲੇ ਮਿੱਟੀ ਸਾਰੀ ਉਹ।
ਸਾਰਾ ਕੁਝ organic ਹੈ ਜੀ।
ਹਾਂ ਸਾਰਾ ਕੁਛ ਦੇਖੋ ਹੁਣ ਲਸਣ ਦਾ ਜੰਮ ਤਾਂ ਬਹੁਤ ਹੈ।
ਵਧੀਆ ਜੰਮਿਆ ਵਾ।
ਮੈਂ ਤਾਂ ਕਹਿੰਦਾ ਮੈਂ ਵੀ ਲਾਏ ਦਵਾਂ ਸਾਲਾ ਇੱਕ ਦਿਨ ਪਾਣੀ ਜਿਹਾ ਤਾਂ ਲਾਤਾ ਲਾਏ ਦਵਾਂ, ਹੋ ਜਾਣਾ ਲਸਣ ਇਹਨੂੰ ਲੇਟ ਕਿਤੇ ਹੈ।
ਬਾਈ ਚੋ ਇਹ ਚੋਂ ਹੀ ਪੱਟ ਲਈ, ਇਹ ਚੋਂ ਹੀ ਪੱਟ ਲਈ।
ਮੈਂ ਤਾਂ ਪੰਮੇ ਨੇ ਬਥੇਰਾ ਲਾਇਆ ਪਿਆ।
ਠੀਕ ਆ।
ਹਾਂ, ਪੰਮੇ ਨੂੰ ਕਹਿੰਦਾ ਮੈਂ ਕਰਾ ਦੂੰਗਾ ਇੱਕ ਗੜਾਈ ਤੇਰੇ ਨਾਲ, ਹੋਰ ਕੀ ਆਏ। ਹਾਂ।